ਜੋ ਆਮ ਆਦਮੀ ਪਾਰਟੀ 'ਚ ਹੁਣ ਹੋਇਆ, ਮਹਿਲਾ ਵਿੰਗ ਦੀ ਪ੍ਰਧਾਨ ਔਰ ਕੁਝ ਹੋਰ ਵਰਕਰਸ, ਵੋਲੰਟੀਅਰਸ ਵੱਲੋਂ ਪਾਰਟੀ ਦੇ ਵਿੱਚ ਬਗਾਵਤ ਆ ਗਈ ਹੈ, ਪੰਜਾਬ ਦੇ ਵਿੱਚ ਬਗਾਵਤ ਹੋਈ ਆ, ਇਹਦਾ ਸਰਕਾਰ ਤੇ ਕੀ ਅਸਰ ਪਊਗਾ? ਇਸ ਸਵਾਲ ਦਾ ਜਵਾਬ ਦੇਣ ਤੋਂ ਪਹਿਲਾਂ ਮੈਂ ਥੋੜਾ ਬੈਕਗ੍ਰਾਉਂਡ ਜਾਣਨਾ ਚਾਹੁੰਦਾ ਵਾਂ। ਇਹ ਪਹਿਲੀ ਵਾਰੀ ਨਹੀਂ ਕਿ ਇਹ ਬਗਾਵਤ ਹੋਈ ਹੈ ਔਰ ਜੋ ਹੁਣ ਮਸਲੇ ਨੇ ਇਹ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਵੀ ਮਸਲੇ ਸੀ, ਪਰ ਇੰਜ ਲੱਗ ਰਿਹਾ ਵਾ ਕਿ ਨਾ ਦੋ ਹਜ਼ਾਰ ਸੋਲਾਂ ਸਤਾਰਾਂ ਤੋਂ ਕੋਈ ਸਬਕ ਸਿੱਖਿਆ ਤੇ ਨਾ ਹੀ ਉਸ ਤੋਂ ਬਾਅਦ ਜੋ ਕੁਝ ਹੁੰਦਾ ਰਿਹਾ ਉਹਦੇ ਤੋਂ ਅਸੀਂ ਕੁਝ ਸਬਕ ਸਿੱਖਿਆ। ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਮੈਂ ਉਦੋਂ ਆਮ ਆਦਮੀ ਪਾਰਟੀ ਦਾ ਹਿੱਸਾ ਸੀ। ਵੈਸੇ ਤੁਹਾਨੂੰ ਪਤਾ ਹੀ ਆ ਕਿ ਮੈਂ ਤੇ ਬੇਸਿਕਲੀ ਪੱਤਰਕਾਰ ਹਾਂ। ਮੈਨੂੰ ਪਾਰਟੀ ਲੈ ਕੇ ਆਈ ਸੀ, ਉਹਨਾਂ ਨੂੰ ਲੱਗਦਾ ਸੀ ਕਿ ਇਹ ਲੋਕ ਪੰਜਾਬ ਨੂੰ ਸਮਝਦੇ ਆ, ਸੋ ਮੈਨੂੰ ਪੰਜਾਬ ਦਾ ਮੈਨੀਫੈਸਟੋ, ਆਮ ਆਦਮੀ ਪਾਰਟੀ ਦਾ ਮੈਨੀਫੈਸਟੋ ਬਣਾਉਣ ਵਾਸਤੇ ਲੈ ਕੇ ਆਈ ਸੀ। ਪਰ ਉਸ ਵੇਲੇ ਜਦੋਂ ਅਸੀਂ ਮੈਂ ਮੈਨੀਫੈਸਟੋ ਬਣਾ ਰਿਹਾ ਸੀ, ਅਸੀਂ ਉਦੋਂ ਜਦੋਂ ਟਿਕਟਾਂ ਦੀ ਵੰਡੀਆਂ ਜਾ ਰਹੀਆਂ ਸਨ, ਸਾਨੂੰ ਕੁਝ ਬੰਦਿਆਂ ਨੂੰ ਉਦੋਂ ਹੀ ਲੱਗਣ ਲੱਗ ਪਿਆ ਕਿ ਇਹਦੇ ਵਿੱਚ ਸੰਜੇ ਸਿੰਘ ਔਰ ਦੁਰਗੇਸ਼ ਪਾਠਕ ਦਿੱਲੀ ਤੋਂ ਜਿਹੜੇ ਆਏ ਹੋਏ ਨੇ ਸੱਜਣ, ਉਹਨਾਂ ਦਾ ਬਹੁਤ ਜ਼ਿਆਦਾ ਦਖਲਅੰਦਾਜ਼ੀ ਆ ਔਰ ਉਹਨਾਂ ਦੀ ਮਨਮਰਜ਼ੀ, ਉਹ ਮਨਮਰਜ਼ੀ ਕਰਦੇ ਆ ਔਰ ਉਹਨਾਂ ਦੀ ਮਰਜ਼ੀ ਹੀ ਚੱਲਦੀ ਹੈ ਔਰ ਪੰਜਾਬ ਦੇ ਲੋਕਾਂ ਦੀ ਮਰਜ਼ੀ ਨਹੀਂ ਚੱਲਦੀ। ਔਰ ਇਹ ਜਿਹੜਾ ਲੋਕਤੰਤਰ ਦਾ ਵੀ ਬੜੇ ਲੋਕਤੰਤਰਿਕ ਤਰੀਕੇ ਨਾਲ ਟਿਕਟਾਂ ਦਿੱਤੀ ਜਾ ਰਹੀਆਂ, ਇਹ ਸਾਰਾ ਇੱਕ ਤਰੀਕੇ ਦਾ ਇਹ ਸਕੈਮ ਸੀ। ਸਾਨੂੰ ਥੋੜੇ ਜਿਹੇ ਬੰਦਿਆਂ ਨੂੰ ਤੇ ਇਹਨਾਂ ਨੇ ਟਿਕਟਾਂ ਬਿਲਕੁਲ, ਮੈਂ ਮੈਂ ਤੇ ਇਹੋ ਕਹੂੰਗਾ, ਮੈਰਿਟ ਦੇ ਆਧਾਰ ਤੇ ਦਿੱਤੀਆਂ, ਬਿਨਾਂ ਪੈਸੇ ਚੱਲੇ। ਲੇਕਿਨ ਬਹੁਤ ਸਾਰੀਆਂ ਟਿਕਟਾਂ ਜਿਹੜੀਆਂ ਬਾਕੀ ਦਿੱਤੀਆਂ ਉਦੋਂ ਉਦੋਂ ਕਿਸੇ ਨਾ ਕਿਸੇ ਇਨਫਲੂਐਂਸ ਥੱਲੇ ਆ ਕੇ ਦਿੱਤੀਆਂ ਗਈਆਂ ਸਨ। ਲੇਕਿਨ ਉਸ ਤੋਂ ਬਾਅਦ ਇਲੈਕਸ਼ਨ ਹੋ ਗਈ, ਪਰ ਇਲੈਕਸ਼ਨਾਂ ਤੋਂ ਬਾਅਦ ਜਦੋਂ ਲੀਡਰ ਆਫ ਆਪੋਜੀਸ਼ਨ ਨੂੰ ਜਿਸ ਤਰੀਕੇ ਨਾਲ ਸੁਖਪਾਲ ਸਿੰਘ ਖਹਿਰਾ ਨੂੰ ਹਟਾਇਆ ਗਿਆ ਤੇ ਸਾਨੂੰ ਉਦੋਂ ਹੀ ਲੱਗਾ ਕਿ ਇਹ ਜਿਹੜੀ ਦਿੱਲੀ ਦੀ ਦਖਲਅੰਦਾਜ਼ੀ ਇਹਨੂੰ ਬੰਦ ਕਰਨਾ ਚਾਹੀਦਾ ਵਾ। ਅਸੀਂ ਉਦੋਂ ਆਵਾਜ਼ ਚੁੱਕੀ। ਉਦੋਂ ਵੀਹ ਐਮਐਲਏ ਸੀ ਟੋਟਲ, ਵੀਹਾਂ ਦੇ ਵਿੱਚੋਂ ਅਸੀਂ ਪੰਜ ਛੇ ਨੇ ਆਵਾਜ਼ ਜ਼ਰੂਰ ਚੁੱਕੀ, ਲੇਕਿਨ ਬਾਕੀ ਬੰਦੇ ਸਾਨੂੰ ਹੱਲਾਸ਼ੇਰੀ ਦਿੰਦੇ ਰਹੇ, ਕਹਿੰਦੇ ਰਹੇ ਕਿ ਤੁਸੀਂ ਠੀਕ ਰਸਤੇ ਤੇ ਜੀ, ਪਰ ਸਾਡੇ ਨਾਲ ਜੁੜੇ ਨਹੀਂ ਹੋ। ਉਸ ਤੋਂ ਬਾਅਦ ਪਾਰਟੀ ਜਿਹੜੇ ਅਸੀਂ ਜਿਨ੍ਹਾਂ ਨੇ ਬਗਾਵਤੀ ਸੁਰ ਜਿਨ੍ਹਾਂ ਨੇ ਜ਼ਾਹਿਰ ਕੀਤੇ ਸੀ, ਉਹ ਹੌਲੀ ਹੌਲੀ ਖਿੰਡ ਗਏ ਔਰ ਉਸ ਤੋਂ ਬਾਅਦ ਫਿਰ ਦੋ ਹਜ਼ਾਰ ਬਾਈ ਦੇ ਵਿੱਚ ਇਹ ਪਾਰਟੀ ਦੁਬਾਰਾ ਸੱਤਾ 'ਚ ਆਈ। ਉਦੋਂ ਜਿਵੇਂ ਸੰਜੇ ਸਿੰਘ ਤੇ ਦੁਰਗੇਸ਼ ਪਾਠਕ ਦੋ ਹਜ਼ਾਰ ਸੋਲਾਂ ਸਤਾਰਾਂ ਸੀਗੇ, ਹੁਣ ਨਵੇਂ ਚਿਹਰੇ ਆ ਗਏ। ਹੁਣ ਸਨ ਰਾਘਵ ਚੱਢਾ ਤੇ ਸੰਦੀਪ ਪਾਠਕ। ਉਹਨਾਂ ਨੇ ਆਪਣੀ ਖੁਦ ਪੂਰੀ ਮਨਮਰਜ਼ੀ ਚਲਾਈ, ਲੇਕਿਨ ਆਮ ਆਦਮੀ ਪਾਰਟੀ ਨੂੰ ਕੋਈ ਸਮਝ ਨਹੀਂ ਆਈ, ਆਮ ਵੋਲੰਟੀਅਰਸ ਨੂੰ ਕੋਈ ਸਮਝ ਨਹੀਂ ਆਈ ਔਰ ਬਹੁਤ ਵੱਡਾ ਬਹੁਮਤ ਉਦੋਂ ਮਿਲਿਆ। ਮੈਨੂੰ ਯਾਦ ਹੈ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਦੋਂ ਅਸੀਂ ਝੰਡਾ ਚੁੱਕਿਆ ਸੀਗਾ, ਉਦੋਂ ਮੈਨੂੰ ਤੇ ਸੁਖਪਾਲ ਨੂੰ, ਸਾਨੂੰ ਦੋਵਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ। ਪਰ ਜਿਹੜੇ ਹੁਣ ਮੌਜੂਦਾ ਸੰਘਰਸ਼ ਕਰ ਰਹੇ ਆ ਜਾਂ ਬਗਾਵਤ ਕਰ ਰਹੇ ਆ ਜਾਂ ਜਥੇਬੰਦੀ ਦੇ ਢਾਂਚੇ ਦੇ ਵਿੱਚ ਬਗਾਵਤ ਇਸ ਵੇਲੇ ਜਿਹੜੀ ਹੋਈ ਹੋਈ ਆ, ਇਹ ਉਹ ਲੋਕ ਨੇ, ਬਹੁਤ ਸਾਰੇ ਉਹ ਲੋਕ ਨੇ ਜਿਨ੍ਹਾਂ ਨੇ ਉਸ ਵੇਲੇ ਆਵਾਜ਼ ਨਹੀਂ ਸੀ ਚੁੱਕੀ।
ਪਰ ਹੋ ਸਕਦਾ ਵਾ ਕਿ ਇਹਨਾਂ ਨੂੰ ਹੁਣ ਹੋਰ ਹੁੰਗਾਰਾ ਮਿਲੇ, ਕਿਉਂਕਿ ਮਸਲੇ ਚਾਰ ਪੰਜ ਬੜੇ ਹੁਣ ਗੰਭੀਰ ਆ ਗਏ ਆ। ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਸਿਰਫ ਐਲਓਪੀ ਸੀ ਸਾਡੇ ਕੋਲ, ਹੋਰ ਅਹੁਦਾ ਹੀ ਕੋਈ ਨਹੀਂ ਸੀਗਾ, ਹੋਰ ਕੋਈ ਚੋਣ ਨਹੀਂ ਸੀ, ਕੁਛ ਨਹੀਂ ਸੀ। ਸੋ ਹੁਣ ਮਸਲੇ ਕਈ ਆ ਗਏ, ਕਿਉਂਕਿ ਹੁਣ ਪਾਰਟੀ ਸੱਤਾ 'ਚ ਆ। ਰਾਜ ਸਭਾ ਦੀ ਮੈਂਬਰਸ਼ਿਪ ਜਿਸ ਤਰੀਕੇ ਨਾਲ ਬਾਹਰਲੇ ਬੰਦੇ ਨੂੰ ਦਿੱਤੀ ਜਾ ਰਹੀ ਹੈ, ਜਿਸ ਤਰੀਕੇ ਨਾਲ ਹੁਣ ਲੁਧਿਆਣਾ ਬਾਈ ਬਾਈ ਇਲੈਕਸ਼ਨ ਦੇ ਵਿੱਚ ਇੱਕ ਐਮਪੀ ਨੂੰ ਵਿਧਾਨ ਸਭਾ ਲੜਾਈ ਜਾ ਰਹੀ ਹੈ ਤਾਂ ਕਿ ਉਹਦੀ ਸੀਟ ਖਾਲੀ ਹੋ ਜਾਏ, ਜਿਹੜੇ ਚਾਰ ਪੰਜ ਸਾਲ ਪਏ ਆ ਉਹਦੇ 'ਚ ਕੋਈ ਦਿੱਲੀ ਦਾ ਲੀਡਰ ਅਰਵਿੰਦ ਕੇਜਰੀਵਾਲ ਜਾਂ ਮਨੀਸ਼ ਸਿਸੋਦੀਆ ਜਾਂ ਕੋਈ ਹੋਰ ਉੱਥੇ ਫਿੱਟ ਕੀਤਾ ਜਾ ਸਕੇ। ਪੰਜਾਬ ਦੀ ਸੀਟ ਹੈ, ਪੰਜਾਬ ਦੇ ਬੰਦੇ ਨੂੰ ਹਟਾ ਕੇ ਤੁਸੀਂ ਦੂਜਾ ਬੰਦਾ ਲਾਉਣਾ ਚਾਹੁੰਦੇ ਜੇ, ਕਿਉਂ? ਇਹਦੇ ਖਿਲਾਫ ਆਬਵੀਅਸਲੀ ਰੋਸ ਆ। ਔਰ ਇਸੇ ਤਰ੍ਹਾਂ ਹੀ ਜਦੋਂ ਐਮਐਲਏ ਬਣਦਾ ਵਾ ਤੇ ਐਮਐਲਏ ਹੋਸਟਲ ਦੇ ਵਿੱਚ ਉਹਨੂੰ ਜਗ੍ਹਾ ਮਿਲਦੀ ਹੈ ਜਾਂ ਐਮਐਲਏ ਫਲੈਟ ਮਿਲਦਾ ਵਾ। ਜੇ ਮੰਤਰੀ ਬਣਦੇ ਜੀ ਤਾਂ ਮੰਤਰੀਆਂ ਦੇ ਕੋਠੀਆਂ ਵਾ, ਬਹੁਤ ਅੱਛੀਆਂ ਕੋਠੀਆਂ ਵਾ। ਘੱਟੋ ਘੱਟ ਕਹਿੰਦੇ ਆ ਵੀ ਪੰਜ ਤੋਂ ਦਸ ਕੋਠੀਆਂ ਜਿਹੜੀਆਂ ਵਾ ਦਿੱਲੀ ਦੇ ਲੀਡਰਾਂ ਨੇ ਇਸ ਵੇਲੇ ਮੱਲੀਆਂ ਹੋਈਆਂ ਵਾ। ਮੈਂ ਕੋਈ ਚੈਨਲ ਦੇਖ ਰਿਹਾ ਸੀ, ਉਹਦੇ ਦਸ ਦਾ ਨੰਬਰ ਦੇ ਰਹੇ ਸੀ, ਪਰ ਹੋ ਸਕਦਾ ਵਾ ਦਸ ਨਾ ਹੋਣ, ਲੇਕਿਨ ਕਾਫੀ ਕੋਠੀਆਂ ਉਹਨਾਂ ਦੇ ਕਬਜ਼ੇ ਦੇ ਵਿੱਚ ਹੈ। ਕਿਹੜੇ ਆਧਾਰ ਤੇ? ਇਹ ਮੰਤਰੀ ਤੇ ਹੈ ਨਹੀਂ ਗੇ, ਫਿਰ ਇਹਨਾਂ ਨੂੰ ਕੋਠੀਆਂ ਕਿਉਂ ਅਲਾਟ ਹੋਈਆਂ ਵਾ? ਜਿਹੜਾ ਇੱਕ ਡਿਸਕ੍ਰਿਸ਼ਨ ਹੈ ਸਰਕਾਰ ਕੋਲ, ਉਹਦਾ ਨਜਾਇਜ਼ ਫਾਇਦਾ ਉਠਾਇਆ ਜਾ ਰਿਹਾ ਵਾ। ਸੀਐਮ ਆਫਿਸ ਨੂੰ ਕੰਟਰੋਲ ਕੌਣ ਕਰ ਰਿਹਾ? ਸੀਐਮ ਦੇ ਆਪਣੇ ਜਿਹੜੇ ਨਿਜ਼ਾਮ, ਜਿਨ੍ਹਾਂ ਨੂੰ ਉਹਨੇ ਓਐਸਡੀ ਲਾਇਆ ਜਾਂ ਐਡਵਾਈਜ਼ਰ ਲਾਇਆ, ਉਹ ਸਾਰੇ ਹਟਾ ਕੇ ਦਿੱਲੀ ਤੋਂ ਵਿਭਵ ਕੁਮਾਰ, ਜਿਹੜਾ ਅਰਵਿੰਦ ਕੇਜਰੀਵਾਲ ਦਾ ਪੁਰਾਣਾ ਪੀਏ ਹੈ, ਉਹ ਹੁਣ ਦਿੱਲੀ ਸੀਐਮ ਆਫਿਸ ਨੂੰ ਕੰਟਰੋਲ ਕਰ ਰਿਹਾ। ਹੈਲੀਕਾਪਟਰ, ਅਸੀਂ ਆਮ ਆਦਮੀ ਪਾਰਟੀ ਕਹਿੰਦੇ ਹੁੰਦੇ ਸੀ ਵੀ ਹੈਲੀਕਾਪਟਰ ਦੀ ਵਰਤੋਂ ਕਿਉਂ ਹੋਣੀ ਚਾਹੀਦੀ, ਛੋਟੀ ਜਿਹੀ ਸਟੇਟ ਹੈ, ਕਾਰਾਂ 'ਚ ਕਿਉਂ ਨਹੀਂ ਜਾ ਸਕਦੇ? ਔਰ ਇਹ ਹੈਲੀਕਾਪਟਰ ਦੀ ਵਰਤੋਂ ਜਿਹੜੀ ਆ, ਜੇ ਪੰਜਾਬ ਸਰਕਾਰ ਕੋਲ ਹੈਲੀਕਾਪਟਰ ਹੈ ਤੇ ਇਹਨੂੰ ਮੈਡੀਕਲ ਐਮਰਜੈਂਸੀ ਲਈ ਵਰਤਣਾ ਚਾਹੀਦਾ। ਉਹੀ ਪਾਰਟੀ ਦੇ ਪਾਰਟੀ ਜਿਹੜੀ ਆ ਉਹਨੇ ਆਪਣਾ ਪੈਂਤੜਾ ਬਦਲ ਲਿਆ। ਹੁਣ ਉਸੇ ਹੀ ਹੈਲੀਕਾਪਟਰ ਦੇ ਸਿਰਫ ਪੰਜਾਬ ਦੇ ਲੀਡਰ ਨਹੀਂ, ਦਿੱਲੀ ਦੇ ਲੀਡਰ ਵੀ ਚੜ੍ਹੀ ਚੜ੍ਹੀ ਬੈਠੇ ਆ, ਉਹ ਵੀ ਉੱਡਦੇ ਫਿਰਦੇ ਆ। ਸੋ ਇਹ ਕਈ ਮਸਲੇ ਆ ਜਿਨ੍ਹਾਂ ਦੇ ਉੱਤੇ ਵਿਚਾਰ ਚਰਚਾ ਕਰਨ ਦੀ ਲੋੜ ਆ। ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਮੈਨੂੰ ਯਾਦ ਹੈ, ਮੈਂ ਅਰਵਿੰਦ ਕੇਜਰੀਵਾਲ ਨੂੰ ਚਿੱਠੀ ਲਿਖੀ ਸੀ। ਮੈਂ ਉਦੋਂ ਕੈਨੇਡਾ ਆਇਆ ਹੋਇਆ ਸੀ, ਮੈਂ ਇੱਥੋਂ ਚਿੱਠੀ ਲਿਖੀ ਸੀ ਉਹਨਾਂ ਨੂੰ, ਈਮੇਲ ਲਿਖੀ ਸੀ ਕਿ ਪੰਜਾਬ ਨੂੰ ਖੁਦ ਮੁਖਤਿਆਰੀ ਦੀ ਲੋੜ ਆ, ਆਟੋਨਮੀ ਦੀ ਲੋੜ ਆ, ਪੰਜਾਬ ਦੀ ਯੂਨਿਟ ਨੂੰ ਗਾਈਡ ਕਰੋ ਲੇਕਿਨ ਚਲਾਓ ਨਾ। ਪੰਜਾਬ ਦੀ ਯੂਨਿਟ ਪੰਜਾਬ ਦੇ ਲੋਕ ਹੀ ਚਲਾਉਣਗੇ, ਪੰਜਾਬ ਦੇ ਲੋਕਾਂ ਨੂੰ ਹੀ ਫੈਸਲਾ ਲੈਣ ਨੂੰ ਦਾ ਸਮਰਥ ਸਮਰੱਥ ਬਣਾਓ ਤਾਂ ਕਿ ਬਾਹਰੋਂ ਦਖਲਅੰਦਾਜ਼ੀ ਨਾ ਹੋ ਸਕੇ। ਲੇਕਿਨ ਪਤਾ ਨਹੀਂ ਕਿਹੋ ਜਿਹੀ ਲੀਡਰਸ਼ਿਪ ਆ ਗਈ ਪੰਜਾਬ ਦੀ ਜਿਹੜੀ ਬੋਲਦੀ ਨਹੀਂ ਗੀ। ਬਾਨਵੇਂ ਐਮਐਲਏ ਹੋਣ ਦੇ ਬਾਵਜੂਦ ਵੀ ਦਿੱਲੀ ਤੋਂ ਕੰਟਰੋਲ ਹੋ ਰਿਹਾ ਪੰਜਾਬ। ਇੱਥੋਂ ਲੱਗਦਾ ਵਾ ਕਿ ਇੱਕ ਸ਼ਬਦ ਜਿਹੜਾ ਪਿੱਛੇ ਜੇ ਪ੍ਰਤਾਪ ਸਿੰਘ ਬਾਜਵਾ ਨੇ ਅਸੈਂਬਲੀ 'ਚ ਯੂਜ਼ ਕੀਤਾ ਸੀ ਵੀ ਇਹ ਕਿਹੋ ਜਿਹਾ ਸਟੱਫ ਹੀ ਕਿਹੋ ਜਿਹਾ ਆ ਗਿਆ ਵਾ, ਉਹ ਬਿਲਕੁਲ ਸਹੀ ਲੱਗਦਾ ਵਾ ਵੀ ਇਹ ਕਿਹੋ ਜਿਹੇ ਐਮਐਲਏ ਨੇ, ਲੋਕਾਂ ਨੇ ਇਹਨਾਂ ਨੂੰ ਚੁਣਿਆ ਵਾ ਲੇਕਿਨ ਬੋਲਦੇ ਨਹੀਂ ਗੇ।
ਇਹ ਦਿੱਲੀ ਦੀ ਮਰਜ਼ੀ ਦੇ ਨਾਲ ਚੱਲਦੇ ਆ ਔਰ ਉਹਦੇ ਨਾਲ ਆਬਵੀਅਸਲੀ ਲੋਕੀ ਖਫਾ ਵਾ। ਸੋ ਜੇ ਹੁਣ ਆ ਜਿਹੜੀ ਬਗਾਵਤੀ ਸੁਰ ਸੁਣੇ ਜਾ ਰਹੇ ਆ, ਜੇ ਇਹਨਾਂ ਦਾ ਕੋਈ ਕਿਸੇ ਨੇ ਇਹਨਾਂ ਦਾ ਇਹਨਾਂ ਤੇ ਅਮਲ ਨਾ ਕੀਤਾ, ਇਹਨਾਂ ਦਾ ਨੋਟਿਸ ਨਾ ਲਿਆ, ਤੇ ਇਹਦਾ ਨੁਕਸਾਨ ਜਿਹੜਾ ਵਾ ਲਾਜ਼ਮੀ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਹੋਊਗਾ। ਪੰਜਾਬ ਦਾ ਜਿਹੜਾ ਨੁਕਸਾਨ ਹੋ ਰਿਹਾ ਉਹ ਤਾਂ ਹੋ ਹੀ ਰਿਹਾ ਵਾ, ਲੇਕਿਨ ਆਮ ਆਦਮੀ ਪਾਰਟੀ ਜਿਹਨੂੰ ਇੱਕ ਇਹ ਨੁਕਸਾਨ ਰੋਕਣ ਵਾਸਤੇ ਲੋਕਾਂ ਨੇ ਲਿਆਂਦਾ ਸੀ, ਮੈਨੂੰ ਲੱਗਦਾ ਵਾ ਕਿ ਲੋਕੀ ਜੇ ਇਸ ਤਰ੍ਹਾਂ ਹੀ ਚੱਲਦਾ ਰਿਹਾ ਤੇ ਇਹਨੂੰ ਵੀ ਬਾਹਰ ਦਾ ਰਸਤਾ ਦਿਖਾ ਸਕਦੇ ਆ, ਕਿਉਂਕਿ ਦਿੱਲੀ ਦੀ ਦਖਲਅੰਦਾਜ਼ੀ ਪੰਜਾਬ ਨੇ ਅੱਜ ਤੋਂ ਪੰਜ ਸੌ ਸਾਲ ਪਹਿਲਾਂ ਵੀ ਬਰਦਾਸ਼ਤ ਨਹੀਂ ਕੀਤੀ, ਸੌ ਸਾਲ ਪਹਿਲਾਂ ਵੀ ਬਰਦਾਸ਼ਤ ਨਹੀਂ ਕੀਤੀ ਔਰ ਹੁਣ ਵੀ ਬਰਦਾਸ਼ਤ ਮੇਰਾ ਨਹੀਂ ਖਿਆਲ ਉਹ ਬਰਦਾਸ਼ਤ ਕਰਨਗੇ। ਸੋ ਇਸ ਕਰਕੇ ਖੁਦ ਮੁਖਤਿਆਰੀ, ਆਟੋਨਮੀ ਦੀ ਪੰਜਾਬ ਨੂੰ ਲੋੜ ਹੈ ਔਰ ਜਿਹੜਾ ਆਟੋਨਮੀ ਵਾਸਤੇ ਆਵਾਜ਼ ਬੁਲੰਦ ਕਰੂਗਾ, ਪੰਜਾਬ ਦੇ ਲੋਕ ਉਹਨੂੰ ਹੀ ਹੁਣ ਪਸੰਦ ਕਰਨਗੇ। ਮੇਰੇ ਖਿਆਲ ਪੰਜਾਬ ਦੇ ਲੋਕਾਂ ਨੇ ਵੀ ਇੱਕ ਤਰੀਕੇ ਦਾ ਸਬਕ, ਮੈਂ ਆਸ ਕਰਦਾ ਕਿ ਸਬਕ ਸਿੱਖ ਲਿਆ।